ਹਾਂਜੀ ਸਰ, ਜਿਹੜੀ ਕਾਰਵਾਈ ਹੋਈ ਕਿਸ ਸੰਬੰਧ 'ਚ ਹੋਈ ਹੈ ਸਰ?
ਅੱਜ ਜਿਹੜੀ ਸਾਡੀ ਇੱਕ ਕਮੇਟੀ ਬਣੀ ਹੋਈ ਆ, ਜਿਹੜੇ ਐਨਡੀਪੀਐਸ ਐਕਟ ਦੇ ਤਹਿਤ ਜਿਹੜੇ ਮਾਲ ਮੁਕੱਦਮਾ ਹੁੰਦਾ ਨਾ, ਇਹ ਅਸੀਂ ਕੋਰਟ ਤੋਂ ਆਰਡਰ ਲੈ ਕੇ ਜਿਹੜੇ ਡਿਸਪੋਜ਼ਲ ਕਰਾਉਂਦੇ ਆ ਤੇ ਬਵੰਜਾ ਇਹਦੇ ਤੇ ਇੱਕ ਜਿਹੜੇ ਕੋਰਟ ਤੋਂ ਸਜ਼ਾ ਬਰੀ ਹੋ ਜਾਂਦੇ ਆ ਨਾ, ਉਹਨਾਂ ਮੁਕੱਦਮਿਆਂ ਦੇ ਵਿੱਚ ਜਿਹੜੀ ਕਮੇਟੀ ਬਣੀ ਹੋਈ ਆ, ਉਹ ਕਮੇਟੀ ਦੇ ਤਹਿਤ ਅੱਜ ਅਸੀਂ ਇੱਥੇ ਆਏ ਆ ਤੇ ਕਰੀਬ ਛੱਤੀ ਮੁਕੱਦਮਿਆਂ ਦਾ ਜਿਹੜਾ ਮਾਲ ਸੀਗਾ, ਇਹਦੇ ਵਿੱਚ ਸੱਤ ਕਿਲੋ ਹੈਗੀ ਆ ਭੁੱਕੀ ਆ, ਫਿਰ ਹੀਰੋਇਨ ਆ, ਹੋਰ ਛੋਟੇ ਛੋਟੇ ਕਈ ਤਰ੍ਹਾਂ ਦੇ ਆਪਣੇ ਮੁਕੱਦਮੇ ਆ ਤੇ ਉਹ ਉਹਨਾਂ ਦਾ ਅਸੀਂ ਇੱਥੇ ਅੱਜ ਆ ਕੇ ਇੱਥੇ ਮਾਲ ਡਿਸਟਰਾਏ ਕੀਤਾ।
ਸਰ, ਇਹ ਕਾਰਵਾਈ ਅੱਗੇ ਵੀ ਇੱਦਾਂ ਚੱਲਦੀ ਰਹੂਗੀ ਜੀ?
ਇਹ ਕਾਰਵਾਈ ਚੱਲਦੀ ਰਹਿੰਦੀ ਆ, ਮਹੀਨੇ ਦੇ ਵਿੱਚ ਅਸੀਂ ਦੋ ਹੁੰਦਾ ਬਸ, ਜੇ ਕਈ ਵਾਰੀ ਟਾਈਮ ਨਹੀਂ ਲੱਗਦਾ ਤਾਂ ਇੱਕ ਤਾਂ ਹੈਗਾ ਹੀ ਆ। ਇਹ ਸਾਡੀ ਕਮੇਟੀ ਕਰਦੀ ਕਰਦੀ ਆ ਹਰ ਇੱਕ ਮਹੀਨੇ।